ਆਉਂਦਾ ਜਦ ਵੀ ਜੂਨ ਮਹੀਨਾ, ਕਰ ਗੱਲਾਂ ਚੇਤੇ ਪਾੜਦਾ ਸੀਨਾ। ਆਉਂਦਾ ਜਦ ਵੀ ਜੂਨ ਮਹੀਨਾ, ਕਰ ਗੱਲਾਂ ਚੇਤੇ ਪਾੜਦਾ ਸੀਨਾ। ਸਾਡੇ ਢੱਠੇ ਤਖਤੇ ਅਕਾਲ ਤੇ, ਢੱਠੇ ਤਖਤੇ ਅਕਾਲ ਤੇ ਤੇਰੀ ਹਾਸੀ ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ ਚੁਰਾਸੀ ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ ਚੁਰਾਸੀ ਨਹੀਂ ਭੁੱਲਦੀ।
ਨਾ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਨਾਲ ਧੋਖਾ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਕਿਤੇ ਨਾ ਕਿਤੇ ਚਿੰਗਾਰੀ ਅਮਿਤ ਸ਼ਾਹ ਵੱਲੋਂ, ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਸੀ, ਜਿਹਨੇ ਸੰਸਦ ਦੇ ਵਿੱਚ ਇਹ ਬਿਆਨ ਦੇ ਕੇ ਸ਼ੁਰੂ ਕੀਤੀ ਸੀ ਕਿ ਕਿਆ ਲਗਾ ਰੱਖਾ ਹੈ ਤੁਮਨੇ ਬਾਬਾ ਸਾਹਿਬ, ਬਾਬਾ ਸਾਹਿਬ, ਬਾਬਾ ਸਾਹਿਬ। ਕਿਤੇ ਨਾ ਕਿਤੇ ਇਹ ਸਰਕਾਰ ਦੀਆਂ ਏਜੰਸੀਆਂ ਦੇ ਕਰਕੇ ਹੀ ਇਹ ਜਿਹੜੀ ਆ ਨਾ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਬੇਅਦਬੀ ਕੀਤੀ ਜਾ ਰਹੀ ਆ। ਮੈਂ ਸਭ ਤੋਂ ਵੱਡਾ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਸਰਕਾਰ ਦੇ ਕੋਲ, ਚਾਹੇ ਉਹ ਆਪਾਂ ਸੈਂਟਰ ਦੀ ਸਰਕਾਰ ਦੇਖੀਏ ਜਾਂ ਪੰਜਾਬ ਦੀ ਸਰਕਾਰ ਦੇਖੀਏ, ਉਹਨਾਂ ਕੋਲ ਸਾਰੀ ਮਸ਼ੀਨਰੀ ਆ, ਸੀਆਈਡੀ ਆ, ਆਈਬੀ ਆ, ਐਨਆਈਏ ਆ, ਪੰਜਾਬ ਪੁਲਿਸ ਆ, ਰੈਪਿਡ ਪੁਲਿਸ ਆ, ਪਰ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਪੈਂਦੀਆਂ ਵਾ, ਉਹਨਾਂ ਨੂੰ ਕਿਉਂ ਨਹੀਂ ਇਹ ਬੰਦ ਕਰਾ ਰਹੇ? ਕਿਉਂਕਿ ਕਿਤੇ ਨਾ ਕਿਤੇ ਜਿਹੜੇ ਦੰਗੇ ਭੜਕਦੇ ਨੇ ਜਾਂ ਬੇਅਦਬੀ ਦੇ ਕਾਂਡ ਹੁੰਦੇ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਹੁੰਦੇ ਨੇ। ਨਾਲ ਹੀ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਸਮਾਜ ਦੇ ਨੌਜਵਾਨ ਨੇ, ਉਹ ਫੇਸਬੁੱਕ ਤੇ ਉੱਦਾਂ ਤਾਂ ਬੜੀਆਂ ਵੀਡੀਓ ਪਾਉਂਦੇ ਨੇ, ਬੜੀਆਂ ਉਹ ਆਪਣੇ ਟਿਕਟੋਕ ਪਾਉਂਦੇ ਨੇ, ਤੇ ਜਦੋਂ ਬਾਬਾ ਸਾਹਿਬ ਅੰਬੇਡਕਰ ਦੀ ਬੇਅਦਬੀ ਦੀ ਗੱਲ
ਜੈ ਗੁਰਦੇਵ। ਬੋਲਣਾ।
ਹਾਂਜੀ।
ਜੈ ਗੁਰਦੇਵ, ਜੈ ਭੀਮ। ਕੱਲ ਦੀ ਜੋ ਘਟਨਾ, ਬਹੁਤ ਹੀ ਸ਼ਰਮਨਾਕ ਘਟਨਾ ਜੋ ਫਿਲੌਰ ਵਿਖੇ ਘਟੀ ਆ, ਫਿਰ ਇੱਕ ਸ਼ਰਾਰਤੀ ਅਨਸਰ ਵੱਲੋਂ ਔਰ ਖਾਲਿਸਤਾਨੀ ਸਮਰਥਕ ਪੰਨੂ ਦੇ ਕਹਿਣ ਤੇ ਜੋ ਅਮਰੀਕਾ ਦੇ ਵਿੱਚ ਬੈਠਾ, ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਛੇੜਛਾਨੀ ਕੀਤੀ ਗਈ ਔਰ ਉੱਥੇ ਉਹਨਾਂ ਦੇ ਸਟੈਚੂ ਤੇ ਸਪਰੇਅ ਕੀਤੀ ਗਈ ਔਰ ਉੱਥੋਂ ਦੇ ਇੱਕ ਸਕੂਲ ਦੇ ਵਿੱਚ ਵੀ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਏ ਗਏ। ਪਰ ਸਾਨੂੰ ਇਸ ਤਰ੍ਹਾਂ ਦੀਆਂ ਸ਼ਬਦਾਵਲੀ ਦੇ ਨਾਲ ਕੋਈ ਇਤਰਾਜ਼ ਨਹੀਂ, ਕੋਈ ਵੀ ਆਪਣੇ ਧਰਮ ਦੀ ਖਾਤਰ ਜਾਂ ਕੋਈ ਵੀ ਮੰਗ ਕਰ ਸਕਦਾ, ਖਾਲਿਸਤਾਨ ਦੀ ਮੰਗ ਕਰ ਸਕਦਾ, ਕਰਨ ਜੀ ਸਦਕੇ। ਪਰ ਇੱਕ ਭਾਰਤ ਭਾਰਤੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ, ਜਿਨ੍ਹਾਂ ਨੇ ਆਪਣੇ ਸੰਵਿਧਾਨ ਦੇ ਵਿੱਚ ਹਰ ਇੱਕ ਨੂੰ ਹੱਕ ਹਕੂਕ ਲੈ ਕੇ ਦਿੱਤੇ, ਹਰ ਇੱਕ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਜੇਕਰ ਉਹਨਾਂ ਦੇ ਸਟੈਚੂਆਂ ਨਾਲ ਕੋਈ ਬੇਅਦਬੀ ਕਰਦਾ ਤਾਂ ਇਹ ਸਾਡਾ ਸਮਾਜ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਔਰ ਇੱਥੋਂ ਦੇ ਸਿੱਖ ਸਮਾਜ ਨੂੰ ਵੀ ਬੇਨਤੀ ਆ ਕਿ ਇਦਾਂ ਦੇ ਜਿਹੜੋ ਜਿਹੜੇ ਪੰਨੂ ਵਰਗੇ ਸ਼ਰਾਰਤੀ ਅਨਸਰ ਆ, ਜੋ ਇਹ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਨੇ, ਇਹਨਾਂ ਤੋਂ ਸਤਰਕ ਰਹਿਣ ਔਰ ਆਪਸੀ ਭਾਈਚਾਰਕ ਨੂੰ ਮਜ਼ਬੂਤ ਰੱਖਣ ਔਰ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਜਿਸ ਤਰ੍ਹਾਂ ਕੱਲ੍ਹ ਘਟਨਾ ਕੀਤੀ ਔਰ ਦੋ ਮਹੀਨੇ ਪਹਿਲਾਂ ਵੀ ਹੋਈ, ਅੰਮ੍ਰਿਤਸਰ ਵੀ ਹੋਈ, ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਇਆ ਗਿਆ, ਇੱਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੈ ਗੁਰਦੇਵ, ਜੈ ਭੀਮ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕੱਲ ਜੋ ਜਿਹੜੀ ਘਟਨਾ ਫਿਲੌਰ ਦੇ ਵਿੱਚ ਰਾਧਾ ਸੁਆਮੀ ਜਿਹੜੀ ਕਲੋਨੀ ਦੇ ਵਿੱਚ ਘਟਨੀ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ, ਜਿਸ ਦੇ ਵਜੋਂ ਅੱਜ ਜਿਹੜੀ ਫਗਵਾੜਾ ਦੇ ਵਿੱਚ ਸਮੂਹ ਦਲਿਤ ਜਥੇਬੰਦੀਆਂ ਨੂੰ ਇੱਕ ਮੀਟਿੰਗ ਬੁਲਾਈ ਗਈ। ਖਾਸ ਕਰ ਸਾਡੇ ਤਰਵੀਰ ਸੇਠੀ ਜੀ, ਮਾਣਾ ਜੀ, ਸਾਰੀਆਂ ਸੰਸਥਾਵਾਂ ਜਿਹੜੀਆਂ ਅੰਬੇਦਕਰ ਮੂਲ ਨਿਵਾਸੀ, ਸਾਡੇ ਭੁੱਲਾ ਰਾਈ ਜੀ ਤੋਂ ਸਾਰੇ ਸਾਥੀ ਜਿਹੜੇ ਇਕੱਠੇ ਹੋਏ ਆ। ਔਰ ਅੱਜ ਜਿਹੜਾ ਇੱਕ ਅਸੀਂ ਮਤਾ ਪਾਸ ਕੀਤਾ, ਜਿਸ ਦੇ ਵਿੱਚ ਕਿ ਕੱਲ ਦਸ ਵਜੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਏਗਾ ਔਰ ਉਸੇ ਤਰ੍ਹਾਂ ਜਿਹੜਾ ਫਿਲੌਰ ਦੇ ਵਿੱਚ ਚਾਰ ਵਜੇ ਤੱਕ ਜਿਹੜੀ ਮੀਟਿੰਗ ਆ, ਉਸ ਤੋਂ ਬਾਅਦ ਜੇਕਰ ਸਾਨੂੰ ਪੂਰਾ ਮੈਸੇਜ ਆਉਂਦਾ ਤਾਂ ਪੂਰੇ ਪੰਜਾਬ ਨੂੰ ਬੰਦ ਕਰਨ ਦੀ ਕਾਲ ਦਿੱਤੀ ਜਾਏਗੀ। ਮੈਂ ਸਾਥੀਆਂ ਦਾ ਬੜਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਇਸ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਨੂੰ ਰੱਖਦੇ ਹੋਏ ਜਿਹੜੀ ਅੱਜ ਫਗਵਾੜੇ ਤੋਂ ਮੂਵਮੈਂਟ ਚਲਾਉਣ ਲਈ ਇਕਜੁੱਟ ਹੋਏ ਆ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਯਾਰ, ਇੱਕ ਜਿਹੜੀ ਰੈਸਟੋਰੈਂਟ 'ਚ ਮੀਟਿੰਗ ਸੀ, ਕਿਸ ਵਾਸਤੇ ਮੀਟਿੰਗ ਰੱਖੀ ਹੈ?
ਅੱਜ ਜੋ ਫਿਲੌਰ ਵਿਖੇ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨਾਲ ਛੇੜਛਾੜ ਹੋਈ ਆ, ਉਸ ਸੰਬੰਧ ਵਿੱਚ ਸਮੂਹ ਐਸਸੀ ਜਥੇਬੰਦੀਆਂ ਵੱਲੋਂ ਇੱਥੇ ਮੀਟਿੰਗ ਰੱਖ ਕੇ ਉਸ ਵਿੱਚ ਇਸ ਦੀ ਨਿਖੇਧੀ ਕੀਤੀ ਔਰ ਜੋ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਜੋ ਕੱਲ੍ਹ ਦਾ ਫੈਸਲਾ ਲਿਆ ਗਿਆ ਔਰ ਅੱਗੇ ਵੀ ਜੋ ਇਹ ਜਥੇਬੰਦੀਆਂ ਫੈਸਲਾ ਲੈਣਗੀਆਂ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਅਸੀਂ ਆਪਣੇ ਵੱਲੋਂ ਇਸ ਪੂਰੇ ਘਟਨਾਕ੍ਰਮ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ।
ਮੰਗ ਪੱਤਰ ਦਾ ਟਾਈਮ ਕੀ ਹੈ ਜੀ ਕੱਲ੍ਹ ਦਾ?
ਸਵੇਰੇ ਦਸ ਸਾਢੇ ਦਸ ਵਜੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇਗਾ।
ਕਿੱਥੋਂ ਚੱਲਣਾ ਜੀ ਇਹ?
ਇਹ ਜੀ ਸ੍ਰੀ ਹਰਗੋਬਿੰਦ ਨਗਰ ਤੋਂ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਤੋਂ ਠੀਕ ਸਵੇਰੇ ਸਾਢੇ ਦਸ ਵਜੇ ਚੱਲੇਗਾ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਫਗਵਾੜਾ ਦੇ ਰੈਸਟ ਹਾਊਸ ਵਿਖੇ ਜਿਹੜੀ ਕੱਲ ਘਟਨਾ ਘਟੀ, ਬਾਬਾ ਸਾਹਿਬ ਅੰਬੇਡਕਰ ਜੀ ਦੀ ਜਿਹੜੀ ਪ੍ਰਤਿਮਾ ਨਾਲ ਫਿਲੌਰ ਦੇ ਨੰਗਲ ਵਿੱਚ ਜਿਹੜੀ ਛੇੜਛਾੜ ਹੋਈ, ਉਸ ਦੇ ਰੋਸ ਵਜੋਂ ਅੱਜ ਫਗਵਾੜਾ ਵਿਖੇ ਸਾਰੀਆਂ ਸਮੂਹ ਦਲਿਤ ਜਥੇਬੰਦੀਆਂ ਔਰ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਔਰ ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਜਿੰਨੀਆਂ ਵੀ ਸਾਡੇ ਜਿੰਨੀਆਂ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ ਔਰ ਸਮਾਜਿਕ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਔਰ ਸਾਰਿਆਂ ਨੇ ਅੱਜ ਇਹ ਫੈਸਲਾ ਲਿਆ, ਸਾਰੀਆਂ ਜਥੇਬੰਦੀਆਂ ਨੇ, ਬਈ ਕੱਲ ਨੂੰ ਅਸੀਂ ਸਾਰੀਆਂ ਜਥੇਬੰਦੀਆਂ ਬਾਬਾ ਸਾਹਿਬ ਅੰਬੇਡਕਰ ਪਾਰਕ, ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਸਵੇਰੇ ਦਸ ਵਜੇ ਇਕੱਠੇ ਹੋਣਗੇ ਔਰ ਜਿਹੜਾ ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦਿੱਤਾ ਜਾਊਗਾ ਔਰ ਜਿਹੜੀ ਅਗਲੀ ਰਣਨੀਤੀ ਆ ਉਹ ਅਸੀਂ ਤੁਹਾਡੇ ਨਾਲ ਬਹੁਤ ਛੇਤੀ ਸਾਂਝੀ ਕਰਾਂਗੇ, ਕਿਉਂਕਿ ਕੱਲ ਨੂੰ ਮੈਮੋਰੰਡਮ ਦਾ ਸਾਡਾ ਟਾਈਮ ਆ। ਅਗਲੀ ਰਣਨੀਤੀ ਅਸੀਂ ਸਾਰੇ ਪੰਜਾਬ ਨਾਲ ਡਿਸਕਸ ਕਰਕੇ ਪੰਜਾਬ ਲੈਵਲ ਤੇ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਜੋ ਵੀ ਸਾਡਾ ਫੈਸਲਾ ਹੋਊਗਾ ਉਹਨੂੰ ਅਸੀਂ ਪੰਜਾਬ ਵਿੱਚ ਲਾਗੂ ਕਰਾਵਾਂਗੇ। ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਧੰਨ।